ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਰਾਜਮਾ ਤੇ ਅਸੀਂ ਇੱਕ ਕੌਲੀ ਰਾਜਮਾ ਲਿੱਤਾ ਹੈ ਔਰ ਇਸ ਰਾਜਮਾ ਕੋ ਅਸੀਂ ਪਾ ਕੇ ਦੋ ਤੋਂ ਤਿੰਨ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਫਿਰ ਅਸੀਂ ਇਹਨੂੰ ਭੇਵਾਂਗੇ। ਹੁਣ ਅਸੀਂ ਦੋ ਤੋਂ ਤਿੰਨ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿੱਤੇ ਹੈ। ਹੁਣ ਅਸੀਂ ਇਹਨੂੰ 3-4 ਘੰਟੇ ਭੇ ਕੇ ਰੱਖਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ। 3 ਤੋਂ 4 ਘੰਟੇ ਅਸੀਂ ਭੇ ਕੇ ਰੱਖਾਂਗੇ। ਰਾਜਮਾ ਸਾਡੇ ਭੇ ਹੋ ਗਏ ਆ 3 ਤੋਂ 4 ਘੰਟੇ ਨੂੰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਬੋਇਲ ਹੋਣ ਨੂੰ ਰੱਖਾਂਗੇ। ਇਹਦੇ ਵਿੱਚ ਅਸੀਂ ਪਾਏ 1 ਚਮਚ ਨੂਣ ਸਵਾਦ ਅਨੁਸਾਰ ਤੇ ਹੁਣ ਢੱਕਣ ਲਾ ਕੇ ਅਸੀਂ 5 ਤੋਂ 6 ਸੀਟੀਆਂ ਵਜਾਵਾਂਗੇ। ਸਾਡੇ ਰਾਜਮਾ ਉਬਲ ਚੁੱਕੇ ਆ, ਅਸੀਂ ਗੈਸ ਨੂੰ ਬੰਦ ਕਰਤਾ। ਹੁਣ ਅਸੀਂ ਲਾਵਾਂਗੇ ਤੜਕਾ ਰਾਜਮੇ ਨੂੰ। ਰਾਜਮਾ ਲਈ ਅਸੀਂ ਪਿਆਜ਼ ਚੀਰੇ ਆ ਤੇ ਅਸੀਂ ਇਹਦੇ ਲਈ ਟਮਾਟਰ ਦੀ ਪਿਊਰੀ ਬਣਾਵਾਂਗੇ ਤੇ ਲਸਣ ਤੇ ਮਿਰਚਾਂ ਦਾ ਪੇਸਟ ਬਣਾਵਾਂਗੇ। ਟਮਾਟਰ ਦੇ ਵਿੱਚ ਹੀ ਅਸੀਂ ਪੇਸਟ ਬਣਾ ਲਵਾਂਗੇ। ਇਹਨੂੰ ਨਾਲ ਹੀ ਅਸੀਂ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਕੇ ਫਿਰ ਅਸੀਂ ਆਇਲ ਅਸੀਂ ਗਰਮ ਹੋਣ ਨੂੰ ਰੱਖਤਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚ ਜੀਰਾ। ਜੀਰੇ ਨੂੰ ਅਸੀਂ ਲਾਲ ਹੋਣ ਦੇਵਾਂਗੇ। ਹੁਣ ਅਸੀਂ ਨਾਲ ਹੀ ਪਾ ਦੇਵਾਂਗੇ ਪਿਆਜ਼ ਜਿਹੜੇ ਕੱਟੇ ਸੀਗੇ। ਅਸੀਂ ਹੁਣ ਇਹਨੂੰ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇਲ ਦੇ ਵਿੱਚ। ਪਿਆਜ਼ਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਹੀ ਭੁੰਨਦੇ ਰਵਾਂਗੇ। ਭੁੰਨਣ ਦੇ ਬਾਅਦ ਫਿਰ ਅਸੀਂ ਪਾਵਾਂਗੇ ਟਮਾਟਰ ਤੇ ਲਸਣ ਤੇ ਮਿਰਚਾਂ ਦੀ ਪਿਊਰੀ ਇਹਦੇ ਵਿੱਚ ਐਡ ਕਰਾਂਗੇ। ਪਿਆਜ਼ ਸਾਡੇ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਹੁਣ ਅਸੀਂ ਪਾਵਾਂਗੇ ਟਮਾਟਰ ਦੀ ਪਿਊਰੀ। ਫਿਰ ਪਿਆਜ਼ਾਂ ਨੂੰ ਅਸੀਂ ਮਿਕਸ ਕਰ ਦਾਂਗੇ। ਮਿਕਸ ਕਰਕੇ ਅਸੀਂ 2 ਮਿੰਟ ਭੁੰਨ ਕੇ ਫਿਰ ਐਡ ਕਰਾਂਗੇ ਇਸ ਮਸਾਲੇ। ਸਾਡੇ 2 ਮਿੰਟ ਹੋ ਗਏ ਭੁੰਨਦੇ ਨੂੰ। ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਲੂਣ। ਅਸੀਂ ਪਹਿਲਾਂ ਵੀ ਪਾਇਆ ਸੀ 1 ਚਮਚ, ਇਸ ਲਈ ਅਸੀਂ ਹੁਣ ਤੜਕੇ ਦੇ ਵਿੱਚ ਪਾਉਣ ਲੱਗੇ ਆ। 1 ਚਮਚ ਅਸੀਂ ਲੂਣ ਪਾਇਆ ਤੇ 1 ਚਮਚ ਪਾਵਾਂਗੇ ਅਸੀਂ ਹਲਦੀ, 1 ਚਮਚ ਪਾਵਾਂਗੇ ਅਸੀਂ ਦੇਗੀ ਮਿਰਚ ਤੇ 1 ਹੀ ਚਮਚ ਪਾਵਾਂਗੇ ਗਰਮ ਮਸਾਲਾ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਹੁਣ ਇਹ 'ਚ ਐਡ ਕਰ ਲੈਣਾ ਅਸੀਂ ਥੋੜ੍ਹਾ ਪਾਣੀ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ।
ਹੁਣ ਅਸੀਂ ਇਹਦੇ 'ਚ ਅੱਧਾ ਚਮਚ ਪਾਵਾਂਗੇ ਕਿਚਨ ਕਿੰਗ ਮਸਾਲਾ। ਇਹਨੂੰ ਵੀ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਮਸਾਲੇ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਮਸਾਲਾ ਸਾਡਾ ਤੇਲ ਨਾ ਛੱਡ ਦੇਵੇ। ਗਾਇਸ, ਜ਼ਰੂਰ ਟਰਾਈ ਕਰਕੇ ਦੇਖਿਆ ਕਰੋ, ਰਾਜਮਾ ਬਹੁਤ ਸਵਾਦ ਬਣਦੇ ਆ। ਲੋਕਾਂ ਦੇ ਵੈਸੇ ਵੀ ਫੇਵਰਟ ਹੁੰਦੇ ਆ ਮਾਂ rajma daal ਵੀ ਤੇ ਰਾਜਮਾ ਵੀ। ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਨਾਲੇ ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਡਾ ਮਸਾਲਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਰਾਜਮਾ। ਹੁਣ ਅਸੀਂ ਰਾਜਮਾ ਪਾਤੇ ਆ। ਹੁਣ ਅਸੀਂ ਇਹਨੂੰ ਢੱਕ ਕੇ 10 ਤੋਂ 15 ਮਿੰਟ ਤੱਕ ਢੱਕ ਕੇ ਅਸੀਂ ਰਾਜਮਾ ਨੂੰ ਪਕਾਵਾਂਗੇ। ਸਾਡੀ ਤਰੀ ਜਿਹੜੀ ਜੀ ਹੈਗੀ ਆ, ਸੰਘਣੀ ਹੋ ਜਾਏਗੀ। ਸਾਡੇ 5 ਤੋਂ 10 ਮਿੰਟ ਹੋ ਗਏ ਆ ਸਬਜ਼ੀ ਨੂੰ ਪੱਕਦੇ ਨੂੰ ਚੰਗੀ ਤਰ੍ਹਾਂ। ਸਾਡੀ ਚੰਗੀ ਤਰ੍ਹਾਂ ਤਰੀ ਰਿੱਝ ਚੁੱਕੀ ਹੈ। ਹੁਣ ਅਸੀਂ ਇਹ 'ਚ ਪਾਵਾਂਗੇ ਕਸਤੂਰੀ ਮੇਥੀ। ਅਸੀਂ ਮਿਕਸ ਕਰ ਦਾਂਗੇ ਇਹਨੂੰ। ਅਸੀਂ ਗੈਸ ਨੂੰ ਬੰਦ ਕਰਤਾ। ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ ਰਾਜਮਾ। ਤੇ ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ, ਰਾਜਮਾ ਬਹੁਤ ਸਵਾਦ ਬਣਦੇ ਆ। ਵੈਸੇ ਵੀ ਕਾਫੀ ਜਣਿਆਂ ਦੇ ਫੇਵਰਟ ਹੁੰਦੇ ਆ ਰਾਜਮਾ।